ਦੇਹਰਾਦੂਨ ਮਾਰਗ ਝੜੀ ਪਾਣੀ ਰੋਡ ਦੇ ਉੱਤੇ ਜਲਪੱਟੀ ਦੇ ਕੋਲ ਇੱਕ ਕਾਰ ਬੇਕਾਬੂ ਹੋ ਕੇ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਵਿੱਚ ਚਾਰ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੋ ਲੜਕੀਆਂ ਗੰਭੀਰ ਜ਼ਖਮੀ ਹੋਈਆਂ ਨੇ। Police, fire service, S D R F ਦੀ ਟੀਮ ਨੇ ਮੌਕੇ ਤੇ ਪੁੱਜ ਕੇ ਖਾਈ ਦੇ ਵਿੱਚ ਡਿੱਗੀਆਂ ਦੋ ਲੜਕੀਆਂ ਨੂੰ ਬਚਾ ਕੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਦੇਹਰਾਦੂਨ ਹਾਇਰ ਸੈਂਟਰ ਭੇਜ ਦਿੱਤਾ, ਜਦਕਿ ਜਿਹੜਾ ਹੈ ਚਾਰ ਲੜਕੀਆਂ ਦੀ ਮੌਤ ਤੇ ਹੀ ਜਿਹੜੀ ਹੈ ਮੌਕੇ ਤੇ ਹੀ ਜਿਹੜੀ ਮੌਤ ਹੋ ਗਈ ਹੈ, ਉਹਨਾਂ ਨੂੰ ਵੀ ਖਾਈ ਦੇ ਵਿੱਚੋਂ ਬਚਾ ਕੇ ਮਸੂਰੀ ਸਭ ਜਿਹੜਾ ਭੇਜ ਦਿੱਤਾ ਗਿਆ। ਤਾਂ ਜ਼ਿਲ੍ਹਾ ਹਸਪਤਾਲ ਪੁਲਿਸ ਛੇ ਦੀ ਪਛਾਣ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਤਰੀਕੇ ਨਾਲ ਗੱਡੀਆਂ ਤਬਾਹ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਦੇਹਰਾਦੂਨ ਦੇ I M S college ਦੇ ਵਿੱਚ ਪੜ੍ਹਦੇ ਚਾਰ ਨੌਜਵਾਨ ਅਤੇ ਦੋ ਲੜਕੀਆਂ ਸਵੇਰੇ ਦੇਹਰਾਦੂਨ ਤੋਂ ਪਰਤ ਰਹੇ ਸਨ ਕਿ ਕਾਰ ਕਾਬੂ ਜਿਹੜੀ ਹੈ ਖੋ ਬੈਠਦੀ ਹੈ, ਬੇਕਾਬੂ ਹੋ ਜਾਂਦੀ ਹੈ ਗੱਡੀ। ਚੂਨੇ ਦੀਆਂ ਖਾਣਾ ਉਹ ਜਿਹੜੀ ਹੈ ਡੂੰਘੀ ਖਾਈ ਦੇ ਵਿੱਚ ਜਿਹੜੀ ਗਿਰ ਜਾਂਦੀ ਹੈ ਗੱਡੀ, ਤਾਂ ਉੱਥੇ ਹੀ ਮੌਕੇ ਤੇ ਸਾਹ ਛੱਡ ਜਾਂਦੇ ਨੇ ਇਹ ਨੌਜਵਾਨ। ਤਾਂ ਬੇਹੱਦ ਹੀ ਦਰਦਨਾਕ ਇਹ ਹਾਦਸਾ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਦਿਲ ਦਹਿਲ ਜਾਂਦਾ ਹੈ ਤੇ ਰੂਹ ਕੰਬ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਹਾਨੂੰ ਉਹ ਤਸਵੀਰਾਂ ਦਿਖਾ ਵੀ ਨਹੀਂ ਸਕਦੇ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਲਾਸ਼ਾਂ ਦੇ ਢੇਰ ਲੱਗੇ ਪਏ ਸੀਗੇ। ਜਦੋਂ ਬਾਹਰ ਕੱਢਿਆ ਜਾਂਦਾ ਖਾਈ ਦੇ ਵਿੱਚੋਂ ਤਾਂ ਵਾਹਿਗੁਰੂ ਇਹਨਾਂ ਦੀ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਜਿਹੜਾ ਹੈ ਹਿੰਮਤ ਬਖਸ਼ਣ ਕਿ ਉਹਨਾਂ ਤੋਂ ਇਹ ਦੁੱਖ ਝੇਲਿਆ ਵੀ ਨਹੀਂ ਜਾਣਾ ਜਿਹਦੇ ਨਾਲ ਹੁੰਦੀ ਹੈ, ਜਿਹਦੇ ਨਾਲ ਵਾਪਰਦੀ ਹੈ ਮਾੜੀ, ਉਹ ਤਾਂ ਉਹੀ ਜਾਣਦਾ ਕਿ ਕੀ ਉਸਦਾ ਜਿਹੜਾ ਹੈ ਮਹਿਸੂਸ ਹੁੰਦਾ ਉਸਨੂੰ, ਜਿਹੜਾ ਸੁਣ ਕੇ ਇਹਨਾਂ ਦੇ ਮਾਪਿਆਂ ਦਾ ਕੀ ਕੁਝ ਹੋਏਗਾ ਕਿ ਆਪਣੇ ਜਵਾਨ ਪੁੱਤ ਜਿਹੜੇ ਨੇ ਖੋ ਬੈਠੀਆਂ ਨੇ ਮਾਵਾਂ, ਉਹਨਾਂ ਦਾ ਕੀ ਹਾਲ ਹੋ ਰਿਹਾ ਹੋਵੇਗਾ। ਕਿ ਦੇਹਰਾਦੂਨ ਮਾਰਗ ਦੱਸਿਆ ਜਾ ਰਿਹਾ ਝੜੀ ਪਾਣੀ ਰੋਡ ਦੇ ਉੱਤੇ, ਜਿੱਥੇ ਕਿ ਕਾਰ ਬੇਕਾਬੂ ਹੋਣ ਕਾਰਨ ਡੂੰਘੀ ਖਾਈ ਦੇ ਵਿੱਚ ਜਿਹੜਾ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ। ਦੇਹਰਾਦੂਨ ਮਾਰਗ ਝੜੀ ਪਾਣੀ ਰੋਡ ਦੇ ਉੱਤੇ ਜਲਪੱਟੀ ਦੇ ਕੋਲ ਇੱਕ ਕਾਰ ਬੇਕਾਬੂ ਹੋ ਕੇ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਵਿੱਚ ਚਾਰ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੋ ਲੜਕੀਆਂ ਗੰਭੀਰ ਜ਼ਖਮੀ ਹੋਈਆਂ ਨੇ। Police, fire service, S D R F ਦੀ ਟੀਮ ਨੇ ਮੌਕੇ ਤੇ ਪੁੱਜ ਕੇ ਖਾਈ ਦੇ ਵਿੱਚ ਡਿੱਗੀਆਂ ਦੋ ਲੜਕੀਆਂ ਨੂੰ ਬਚਾ ਕੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਦੇਹਰਾਦੂਨ ਹਾਇਰ ਸੈਂਟਰ ਭੇਜ ਦਿੱਤਾ, ਜਦਕਿ ਜਿਹੜਾ ਹੈ ਚਾਰ ਲੜਕੀਆਂ ਦੀ ਮੌਤ ਤੇ ਹੀ ਜਿਹੜੀ ਹੈ ਮੌਕੇ ਤੇ ਹੀ ਜਿਹੜੀ ਮੌਤ ਹੋ ਗਈ ਹੈ, ਉਹਨਾਂ ਨੂੰ ਵੀ ਖਾਈ ਦੇ ਵਿੱਚੋਂ ਬਚਾ ਕੇ ਮਸੂਰੀ ਸਭ ਜਿਹੜਾ ਭੇਜ ਦਿੱਤਾ ਗਿਆ। ਤਾਂ ਜ਼ਿਲ੍ਹਾ ਹਸਪਤਾਲ ਪੁਲਿਸ ਛੇ ਦੀ ਪਛਾਣ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਤਰੀਕੇ ਨਾਲ ਗੱਡੀਆਂ ਤਬਾਹ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਦੇਹਰਾਦੂਨ ਦੇ I M S college ਦੇ ਵਿੱਚ ਪੜ੍ਹਦੇ ਚਾਰ ਨੌਜਵਾਨ ਅਤੇ ਦੋ ਲੜਕੀਆਂ ਸਵੇਰੇ ਦੇਹਰਾਦੂਨ ਤੋਂ ਪਰਤ ਰਹੇ ਸਨ ਕਿ ਕਾਰ ਕਾਬੂ ਜਿਹੜੀ ਹੈ ਖੋ ਬੈਠਦੀ ਹੈ, ਬੇਕਾਬੂ ਹੋ ਜਾਂਦੀ ਹੈ ਗੱਡੀ। ਚੂਨੇ ਦੀਆਂ ਖਾਣਾ ਉਹ ਜਿਹੜੀ ਹੈ ਡੂੰਘੀ ਖਾਈ ਦੇ ਵਿੱਚ ਜਿਹੜੀ ਗਿਰ ਜਾਂਦੀ ਹੈ ਗੱਡੀ, ਤਾਂ ਉੱਥੇ ਹੀ ਮੌਕੇ ਤੇ ਸਾਹ ਛੱਡ ਜਾਂਦੇ ਨੇ ਇਹ ਨੌਜਵਾਨ। ਤਾਂ ਬੇਹੱਦ ਹੀ ਦਰਦਨਾਕ ਇਹ ਹਾਦਸਾ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਦਿਲ ਦਹਿਲ ਜਾਂਦਾ ਹੈ ਤੇ ਰੂਹ ਕੰਬ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਹਾਨੂੰ ਉਹ ਤਸਵੀਰਾਂ ਦਿਖਾ ਵੀ ਨਹੀਂ ਸਕਦੇ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਲਾਸ਼ਾਂ ਦੇ ਢੇਰ ਲੱਗੇ ਪਏ ਸੀਗੇ। ਜਦੋਂ ਬਾਹਰ ਕੱਢਿਆ ਜਾਂਦਾ ਖਾਈ ਦੇ ਵਿੱਚੋਂ ਤਾਂ ਵਾਹਿਗੁਰੂ ਇਹਨਾਂ ਦੀ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਜਿਹੜਾ ਹੈ ਹਿੰਮਤ ਬਖਸ਼ਣ ਕਿ ਉਹਨਾਂ ਤੋਂ ਇਹ ਦੁੱਖ ਝੇਲਿਆ ਵੀ ਨਹੀਂ ਜਾਣਾ। ਜਿਹਦੇ ਨਾਲ ਹੁੰਦੀ ਹੈ, ਜਿਹਦੇ ਨਾਲ ਵਾਪਰਦੀ ਹੈ ਮਾੜੀ, ਉਹ ਤਾਂ ਉਹ- ਉਹੀ ਜਾਣਦਾ ਕਿ ਕੀ ਉਸਦਾ ਅ, ਜਿਹੜਾ ਹੈ ਮਹਿਸੂਸ ਹੁੰਦਾ ਉਸ ਨੂੰ, ਜਿਹੜਾ ਸੁਣ ਕੇ ਇਹਨਾਂ ਦੇ ਮਾਪਿਆਂ ਦਾ ਕੀ ਕੁਝ ਹੋਏਗਾ ਕਿ ਆਪਣੇ ਜਵਾਨ ਪੁੱਤ ਜਿਹੜੇ ਨੇ ਖੋ ਬੈਠੀਆਂ ਨੇ ਮਾਵਾਂ, ਉਹਨਾਂ ਦਾ ਕੀ ਹਾਲ ਹੋ ਰਿਹਾ ਹੋਵੇਗਾ। ਕਿ ਦੇਹਰਾਦੂਨ ਮਾਰਗ ਦੱਸਿਆ ਜਾ ਰਿਹਾ ਝੜੀ ਪਾਣੀ ਰੋਡ ਦੇ ਉੱਤੇ, ਜਿੱਥੇ ਕਿ ਕਾਰ ਬੇਕਾਬੂ ਹੋਣ ਕਾਰਨ ਡੂੰਘੀ ਖਾਈ ਦੇ ਵਿੱਚ ਜਿਹੜਾ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ।